ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਸਮਾਰੋਹ ਦੇ ਦੌਰਾਨ ਆਪ ਸਰਕਾਰ ਤੇ ਜੰਮ ਕੇ ਨਿਸ਼ਾਨਾ ਸਾਧਿਆ। ਉਹਨਾਂ ਨੇ ਆਪ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਆਪ ਸਰਕਾਰ ਨੇ ਪੰਜਾਬ ਦੇ ਵਿੱਚ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲਿਆਵਾਂਗੇ, ਪਰ ਬਦਲਾਵ ਦੇ ਨਾਮ ਤੇ ਇਹਨਾਂ ਨੇ ਵਿਰੋਧੀ ਪਾਰਟੀਆਂ ਤੇ ਝੂਠੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਪਰ ਵਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਭਾਸ਼ਣ ਦੇ ਦੌਰਾਨ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਉਹਨਾਂ ਤੇ ਜਿੰਨੇ ਮਰਜ਼ੀ ਝੂਠੇ ਕੇਸ ਪਾਏ ਜਾਣ, ਪਰ ਉਹਨਾਂ ਦੀ ਆਵਾਜ਼ ਨੂੰ ਕਦੇ ਵੀ ਦਬਾਇਆ ਨਹੀਂ ਜਾ ਸਕਦਾ। ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਵਿਰੋਧੀ ਪਾਰਟੀਆਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਹ ਇਲਜ਼ਾਮ ਲੱਗਦਾ ਆਇਆ ਕਿ ਸੁਖਬੀਰ ਸਿੰਘ ਬਾਦਲ ਅਤੇ ਮਜੀਠੀਆ ਕਦੇ ਵੀ ਇੱਕੋ ਸਟੇਜ ਤੇ ਇਕੱਠੇ ਨਹੀਂ ਹੋ ਸਕਦੇ, ਪਰ ਇਸ ਸਮਾਰੋਹ ਦੇ ਦੌਰਾਨ ਇਹ ਦੋਨੇ ਇਕੱਠੇ ਸਟੇਜ ਤੇ ਨਜ਼ਰ ਆਏ ਅਤੇ ਦੋਨਾਂ ਨੇ ਰਲ ਕੇ ਵਿਰੋਧੀ ਪਾਰਟੀਆਂ ਨੂੰ ਜੰਮ ਕੇ ਤਾੜ ਲਾਈ ਹੈ। ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਆਪ ਦੇ ਉੱਤੇ ਤੰਜ ਕਸੇ ਗਏ, ਉੱਥੇ ਹੀ ਮਜੀਠੀਆ ਕਿਸੇ ਨਾਲੋਂ ਘੱਟ ਦਿਖਾਈ ਨਹੀਂ ਦਿੱਤਾ। ਆਓ ਅੱਗੇ ਸੁਣਦੇ ਹਾਂ ਹੋਰ ਕੀ ਕਿਹਾ ਵਿਕਰਮਜੀਤ ਸਿੰਘ ਮਜੀਠੀਆ ਨੇ।
ਜਿਹੜਾ ਭਗਵੰਤ ਮਾਨ ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ, ਉਹਦਾ ਆਪਦਾ ਵੀ ਧੂੰਆਂ ਮਾਰਦਾ। ਉਹਨੇ ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਹੋ ਜੂ ਤੁਹਾਡਾ ਕਦੇ ਹੋਏ ਦਰਸ਼ਨ ਦੁਰਸ਼ਨ? ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਹੁਣ ਚਲੋ ਲੱਗ ਲੈਣ ਦਿਓ, ਜਿੱਥੇ ਇੰਨੇ ਤਵੇ ਲੱਗੇ ਉੱਥੇ ਇੱਕ ਅੱਧਾ ਹੋਰ ਲੱਗ ਜੂ, ਸਾਡੀ ਸਿਹਤ ਨੂੰ ਕਿਹੜਾ ਕੋਈ ਫਰਕ ਪੈ ਰਿਹਾ। ਤੇ ਇੱਥੇ ਇਹ ਹਾਲ ਸੀ ਬਾਪੂ ਦੇ ਰਾਜ ਵੇਲੇ, ਤੁਹਾਡੇ ਰਾਜ ਵੇਲੇ ਤਿੰਨ ਸੌ ਯੂਨਿਟ ਦੀ ਗੱਲ ਕਰਦੇ, ਮੈਨੂੰ ਲੱਗਦਾ ਤਾਂ ਹਜ਼ਾਰ ਯੂਨਿਟ ਮਾਫ ਹੀ ਚੱਲਦਾ ਸੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ, ਜਿੰਨਾ ਮਰਜ਼ੀ ਹੀਟਰ ਚੱਲਦਾ। ਦੱਸ ਦਿਓ ਠੀਕ ਗੱਲ ਕਰਦਾ, ਗਲਤ ਗੱਲ ਕਰਦਾ? ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ ਨਾ ਕਰੂ। ਸਾਡੇ 'ਚ ਨੁਕਸ ਹੋਣੇ, ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਕ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ, ਇੰਨਾ ਸ਼ਾਇਦ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ। ਕਰਜ਼ਾ ਵਧਾਤਾ, ਸਹੂਲਤ ਹੈ ਕੋਈ ਨਹੀਂ, ਕੰਮ ਕੋਈ ਹੁੰਦਾ ਨਹੀਂ, ਸੁਣਵਾਈ ਕੋਈ ਹੈ ਨਹੀਂ, ਮੁਲਾਜ਼ਮ ਧਰਨੇ ਤੇ। ਤੇ ਸਾਧ ਸੰਗਤ ਜੀ, ਤੇ ਫਿਰ ਕੰਮ ਕਿਹੜਾ ਹੁੰਦਾ? ਸਕੂਲ ਬਦਲ ਗਏ ਜੀ। ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ, ਕੋ ਹੋ ਗਿਆ ਜੀ ਇਲਾਜ? ਮਗਰ ਇਸ਼ਤਿਹਾਰ ਦੀ ਤਾਂ ਢੁੱਕੀ ਘੜ ਛੱਡੀ, ਹਜ਼ਾਰ ਕਰੋੜ ਖਰਚ ਕਰਤਾ ਇਸ਼ਤਿਹਾਰ ਤੇ। ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਜੇ ਮੁਫਤ ਇਲਾਜ ਕਰਾਉਣਾ ਤੇ ਅਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ 'ਚ ਵੀ, ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚੇਨਈ ਵਾਲਿਆਂ ਨੂੰ ਸੱਦੀ ਜਾਂਦੇ। ਇਹ ਤਾਂ ਇਹ ਜਿਹੇ ਨੇ ਚੋਰ, ਇਹਨਾਂ ਤੋਂ ਬਚ ਜੋ। ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਦਲ ਸਾਹਿਬ, ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਪੰਜਾਬ ਬਚਾਓ ਛੱਡੋ, ਭਗਵੰਤ ਭਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜਿਹਾ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ, ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਦੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ, ਦੇ ਦੀ ਅੰਦਰ ਭਾਊ। ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ, ਲੱਭਣਾ ਨਹੀਂ ਤੂੰ। ਤੂੰ ਇੱਕ ਵਾਰੀ ਛੱਡ, ਨੂੰ ਇੱਕ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਦੂਜੀ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਮਗਰ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ। ਚੀਕਾਂ ਤਾਂ ਇਹਦੇ ਨਾਲ ਦਿਆਂ ਦੀ ਨਿਕਲਣਗੀਆਂ ਕਟਾਰੂ ਚੱਕ ਕਰਕੇ ਦੀਆਂ। ਵੇਖੋ ਬੇਸ਼ਰਮ ਏਡੇ ਕੁ ਨੇ। ਭਗਵੰਤ ਮਾਨ ਨੇ ਵੀਡੀਓ ਵੇਖ ਲਈ, ਵੇਖ ਲਈ ਆ ਮੈਂ ਤੁਹਾਨੂੰ ਕਹਿੰਦਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਉਹ ਜੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਤਾਂ ਤੁਸੀਂ ਕਰੋ ਚੋਰੀ ਉੱਤੋਂ ਸੀਨਾ ਚੋਰੀ, ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ 'ਚ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ, ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ 'ਚੋਂ ਤੁਸੀਂ ਇਹ ਮੁਕਤੀ ਦਿਵਾਉਣੀ ਹੈ, ਤੁਸੀਂ ਜਿਹੜਾ ਪੰਜਾਬ ਖੁਦ ਮੁਖਤਿਆਰੀ ਬਾਰਡਰ ਤੇ ਤੁਸੀਂ ਲੜੋ, ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ, ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ, ਕੀ ਇਹ ਬਰਦਾਸ਼ਤ ਹੈ?
ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਹੁਣ ਜੀਜਾ ਸਾਲਾ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਸਰਗਰਮ ਦਿਖਾਈ ਦੇ ਰਹੀਆਂ ਨੇ ਅਤੇ ਇੱਕ ਦੂਜੇ ਦੀਆਂ ਖਾਮੀਆਂ ਵੀ ਗਿਣਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਵਿਕਰਮਜੀਤ ਸਿੰਘ ਮਜੀਠੀਆ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਤਾਂ ਇਹਨਾਂ ਨੂੰ ਸਬਕ ਸਿਖਾਉਣਾ ਪਵੇਗਾ। ਬੀਤੇ ਸਮੇਂ ਤੋਂ ਹੀ ਵਿਕਰਮਜੀਤ ਸਿੰਘ ਮਜੀਠੀਆ ਤੇ ਮਾਨ ਦੇ ਵਿਚਕਾਰ ਕੁਝ ਸਿਚੁਏਸ਼ਨਾਂ ਠੀਕ ਨਜ਼ਰ ਨਹੀਂ ਆ ਰਹੀਆਂ ਸਨ, ਕਿਉਂਕਿ ਅਕਸਰ ਹੀ ਇਹਨਾਂ ਦੇ ਵਿਚਕਾਰ ਸ਼ਬਦੀ ਜੰਗ ਛਿੜੀ ਹੀ ਰਹਿੰਦੀ ਹੈ।